ਜਿਨ ਹਰ ਸੇਵਿਆ ਤਿਨ ਸੁਖ ਪਾਇਆ।
ਲਓ ਜੀ,
ਸਹਿਜੇ ਨਾਮ ਸਮਾਇਆ।
ਆਵੇ ਤਾਂ
ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਦੂਜਾ ਅਵਰ ਨ ਕੋਇ।
ਤੁਹਾਨੂੰ ਵਿਖਾਣੇ ਆ ਫਰੂਟ। ਕਰਨੈਲ ਸਿੰਘ ਮੈਂਬਰ ਦਾ ਘਰ ਹੈ ਜੀ।
ਪੈਸੇ ਹਲਵਾਈ ਵਾਲੇ ਵੀ ਦੇਣੇ ਨੇ, ਸਫਾਈ ਵਾਲੇ ਵੀ।
ਕਰ ਕਰ ਵੇਖੈ ਜਾਣੈ ਸੋਇ, ਜਨ ਨਾਨਕ
ਇਹ ਬੂਟਾ ਹੈ ਜੀ ਅੰਜੀਰ ਦਾ,
ਆਸਾ ਮਹੱਲਾ ਪਹਿਲਾ।
ਬਹੁਤ ਲੱਗੇ ਅੰਜੀਰ, ਹਰੇਕ ਪੱਤੇ ਨਾਲ ਇੱਕ ਇੱਕ ਅੰਜੀਰ,
ਚਿਤ ਕਰ ਵਰਣੈ ਭਈ ਨਵਾਸਾ ਬਾਣ ਕੀਆ। ਪੰਥ ਕੋ ਪਗ ਨਹੀਂ ਚਾਲੈ, ਅੰਤੇ ਕਾਲੇ ਅਗੋਚਰ, ਏਕ ਨਾ ਦਿਸ ਮਨਾ। ਹਰ ਸਿਮਰਤ ਤੇਰੇ ਮਨ ਕਲਿਆਰ, ਨਾਮ ਸਤੀ ਸਤੀ ਨਹੀਂ ਪੜਿਆ।
ਹਰੇਕ ਪੱਤੇ ਨਾਲ ਅੰਜੀਰ। ਬੜੀਆਂ ਖਾ ਵੀ ਲਈਆਂ ਸੀ।
ਗੁਰ ਪੂਜਾ ਜਨਮ ਪਿਆ।
ਮੈਂਬਰ ਸਾਹਿਬ, ਕਿੰਨੇ ਸਾਲ ਹੋ ਗਏ ਅੰਜੀਰ?
ਕਰ ਨਵਿਤ
ਅੰਜੀਰ ਨੂੰ ਤਾਂ ਯਾਰ ਸਾਲ ਹੀ ਹੋ ਗਿਆ ਲੱਗੇ।
ਨਾਨਕ ਤਿਨ
ਅੱਛਾ, ਸਾਲ ਹੋ ਗਿਆ ਜੀ ਤੇ ਅੰਜੀਰ ਨਾਲ ਭਰਿਆ ਪਿਆ, ਹਾਲੇ ਖਾ ਵੀ ਲੈਣ ਆਪਾਂ, ਬਹੁਤ ਖਾਧੇ ਜੀ।
ਬੜੇ ਗੇਰਨੇ ਤਾਂ ਖਾ ਲਿਆ ਹੁੰਦੇ ਜਿੰਨੇ ਕੁ ਲੱਗੇ ਖੜੇ।
ਹਾਂਜੀ ਹਾਂਜੀ। ਤੇ ਆਹ ਥੋੜੇ ਥਾਂ ਵਿੱਚ ਵੇਖੋ, ਆਹ ਕਾਹਦਾ ਬੂਟਾ?
ਇਹ ਚੀਕੂ ਚੀਕੂ
ਹਾਂ, ਚੀਕੂ ਜੀ। ਚੀਕੂ ਵੀ ਲੱਗੇ ਸੀ ਇਹਨੂੰ, ਪਰ ਹੁਣ ਦੁਬਾਰਾ ਲੱਗਣੇ ਸ਼ੁਰੂ ਹੋ ਗਏ ਨੇ। ਆਹ ਅਸੀਂ ਲਾਏ ਸੀ ਡਰੈਗਨ,
ਸਰੰਜਾਮ ਲਾਗ
ਇਹਨਾਂ ਲੱਗਿਆ ਸੀ ਅੱਗੇ ਕਿ ਫਲ, ਪਰ ਉਹ ਕਿਸੇ ਕਾਰਨ ਜਿਵੇਂ ਧੁੱਪ ਧੁੱਪ ਕਰਕੇ ਕਿਸੇ ਕਾਰਨ ਸੁੱਕ ਗਿਆ ਸੀ। ਤੇ ਆਹ ਡਰੈਗਨ ਦੀ ਪਨੀਰੀ ਆ, ਪਰਾਂ ਅੰਗੂਰ ਅਸੀਂ ਆਪਦੇ ਹੱਥੀਂ ਲਾਇਆ ਸੀ, ਵੱਲ ਇੱਕੋ ਹੈ ਆ, ਬਹੁਤ ਖਿਲਰੀ ਵੀ। ਤੇ ਆਹ ਅਮਰੂਦ ਕਿੰਨੇ ਦਾ ਹੋ ਗਿਆ ਮੈਂਬਰ ਸਾਹਿਬ?
ਅਮਰੂਦ ਤੈਨੂੰ ਬੜੇ ਲੱਗੇ ਨੇ, ਅਮਰੂਦ ਨੂੰ ਵੀ ਸਾਲ ਹੀ ਹੋਇਆ ਮਸਾਂ ਲੱਗੇ ਨੂੰ। ਇੱਧਰ ਆ ਇੱਧਰ ਆ ਖੜਾ ਜੇ ਥੱਲੇ, ਇੱਥੇ ਨਾਲ ਤੋੜ ਲਿਆ ਅੱਜ ਵੱਡਾ ਤੇ ਮੈਂ ਨਾ ਦੋ ਤੋੜ ਲਏ ਨੇ, ਹਾਂ, ਦੋ ਟੁੱਟੇ ਖੜੇ।
ਵਾਹ ਜੀ, ਅੱਛਾ ਅੱਛਾ, ਠੀਕ ਆ। ਇੱਕ ਖੜਾ ਆ ਵੀ ਹੈ ਨਾ। ਹਾਂ, ਦੋ ਤਾਈ ਟੁੱਟੇ।
ਹੂੰ, ਦੋ ਟੁੱਟ ਗਏ ਨੇ ਇੱਧਰ।
ਤੇ ਬਾਕੀ ਵੇਖੋ ਫਲ ਫਿਰ ਭਰਿਆ ਖੜਾ ਜੀ।
ਫਲ ਬੜਾ ਉਵੇਂ ਲੱਗੀ ਜਾਂਦੇ ਇਹ ਤੇ ਹਰ ਇੱਕ ਸ਼ਾਖਾ ਤੇ ਲੱਗੀ ਜਾਂਦੀ ਫਲ।
ਵਾਹ ਜੀ। ਹਾਂਜੀ ਹਾਂਜੀ, ਜਿੰਨੇ ਪੱਤੇ ਨੇ ਦੋ ਦੋ ਅਮਰੂਦ ਇੱਕ ਪੱਤੇ ਨਾਲ।
ਹੂੰ।
ਆ ਆੜੂ ਦਾ ਆੜੂ
ਹਾਂਜੀ ਹਾਂਜੀ।
ਆ ਹੈਗਾ ਜੀ ਨਿੰਬੂ ਦਾ ਬੂਟਾ। ਬਾਕੀ ਨੂੰ ਵਡੇਰਾ ਹੋ ਗਿਆ ਨਾ।
ਪਹਿ- ਪਹਿ- ਪਹਿਲੇ ਪਾਸੇ ਉਸ ਪਾਸੇ ਅਜੇ ਖੜੇ ਨੇ।
ਹਾਂ ਜੀ, ਵਿੱਚ ਹੈਗੇ ਨੇ। ਹਾਂ, ਆਹ ਉੱਤੇ ਹੈਗੇ ਨੇ।
ਨੇ ਉਹ ਟਾਹਣ ਨੀਵਾਂ ਚੱਲਿਆ ਜਿਹੜਾ, ਉਧਰ ਬੜੇ ਲੱਗੇ ਹੋਏ ਨੇ ਪਰੂ ਦੀ ਜਾ ਕੇ।
ਹਾਂ, ਉਹਨੂੰ ਗੁੱਛੇ ਗੁੱਛੇ ਗਏ ਜੀ।
ਨਿੰਬੂ ਤਾਂ ਬਹੁਤ ਲੱਗੇ।
ਆਹ ਹੈਗੇ ਨੇ ਮੈਂਬਰ ਸਾਹਿਬ ਕਰਨੈਲ ਸਿੰਘ, ਜੇ ਲਸਣ ਦੇ ਬੜੇ ਸ਼ੌਂਕੀ ਨੇ, ਲਸਣ ਬਹੁਤ ਵਧੀਆ। ਮੈਨੂੰ ਹਰਿਆਵਲ ਕਰ ਰਿਹਾ ਲਸਣ ਆਪਣਾ ਨਾ, ਜਿਹੜੀ ਵੀਡੀਓ ਬਣਾਈ ਸੀ ਨਾ, ਹਾਂ, ਦੂਰੇ ਦਿਸਦਾ ਵੀ ਬਹੁਤ ਵਧੀਆ ਹਰਿਆਵਲ ਹੋਇਆ ਉਹਦਾ।
ਹਾਂ, ਵਧੀਆ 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 ਵਧੀਆ। ਹਾਂਜੀ ਹਾਂਜੀ, ਬਹੁਤ ਵਧੀਆ ਹੁੰਦਾ।
ਠੀਕ, ਬਹੁਤ ਵਧੀਆ। ਤੇ ਆ ਡਰੈਗਨ ਤਿਆਰ ਹੋਏ ਪਏ ਨੇ ਆਪਣੇ ਬੂਟੇ ਹੈ ਨਾ ਅੱਗੇ।
ਹਾਂਜੀ ਹਾਂਜੀ, ਆ ਪਨੀਰੀ ਡਰੈਗਨਾਂ ਦੀ ਹੈਗੀ ਆ ਆਪਣੇ ਕੋਲ।
ਹਾਂ, ਕਿਸੇ ਨੂੰ ਚਾਹੀਦਾ ਤਾਂ ਜਾ ਸਕਦਾ ਜੀ। ਬਾਕੀ ਬਹੁਤ ਰੌਣਕ ਲਾਈ ਵੇਖੋ, ਅਮਰੂਦ ਦਾ ਬੂਟਾ ਵਾਲਾ ਬਹੁਤ ਵੱਡਾ, ਉਹਨੂੰ ਅਮਰੂਦ ਆ, ਉਹਨੂੰ ਬਾਰਾਂ ਮਹੀਨੇ ਤੀਹ ਦਿਨ ਲੱਗੇ ਆ ਰਹਿੰਦੇ ਜੀ।
ਹਾਂ, ਉਹਨੂੰ ਅਮਰੂਦ ਉਹਨੂੰ ਬਹੁਤ ਲੱਗੇ ਖੜੇ। ਉਹ ਜਾ ਕੇ ਨੇੜੇ ਬਣਾ ਕੇ ਉਹ ਵੇਖਣੇ ਤੇ ਉਹ ਤਾਂ ਅਮਰੂਦ ਬੜਾ।
ਅੱਛਾ, ਹਾਲੇ ਕੋ ਦੇਸੀ ਆ ਇੱਕ ਜੰਮੂ ਵੀ ਥੋੜੇ ਥਾਂ ਤੇ ਵੇਖੋ ਜੀ, ਸ਼ੌਂਕ ਹੋਵੇ ਤਾਂ ਸਾਰੇ ਕੰਮ ਹੋ ਜਾਂਦੇ ਨੇ।
ਆ ਬਕੈਨ ਆ ਨਿੰਮ ਮੈਂਬਰ ਸਾਹਿਬ ਕਿੰਨੇ ਚਿਰ ਹੋ ਗਏ ਭਲਾ?
ਇਹ ਨਿੰਮ ਇੱਕ ਸਾਲ ਦੀ ਹੈ।
ਆ ਇਹ ਨਿੰਮ ਉਹ ਸਾਲ ਦੀ ਉਹ ਕਿੱਥੇ ਪਹੁੰਚ ਗਈ, ਆ ਬਕੈਨ ਦੇ ਬਰਾਬਰ ਹੋ ਗਈ।
ਦਸ ਪੰਦਰਾਂ ਫੁੱਟ ਦੀ ਹੋ ਗਈ।
ਹਾਂ ਹਾਂ
ਥੱਲੋਂ ਲੱਗ ਕੇ ਆਇਆ ਉਹ ਤਾਂ ਨਹੀਂ, ਇਹ ਇੱਕ ਸਾਲ ਦੀ।
ਆਗਾ ਇੱਕ ਸਾਲ ਦੀ ਟਾਹਣੀ ਵੇਖ, ਬਹੁਤ ਵੱਧ ਗਈ ਹੈ ਨਾ।
ਇਹਨੂੰ ਅਮਰੂਦ ਲੱਗਦੇ ਨੇ ਬਹੁਤ।
ਉਹ ਇਹਨੂੰ ਬੜੇ ਅਮਰੂਦ ਲੱਗੇ ਜੀ।
ਸਾਰੇ ਹੀ ਤਾਂ ਕੋਲੇ ਪੱਟ ਲਏ।
ਨਹੀਂ ਤਾਂ ਅੱਜ ਕੱਲ੍ਹ ਅਮਰੂਦ ਨਹੀਂ ਲੱਭਦਾ ਜੀ। ਆਹ ਗੁੱਛਿਆਂ ਗੁੱਛੇ ਆ ਛੋਟੇ ਬਹੁਤ ਲੱਗੇ ਖੜੇ ਬਹੁਤ।
ਗੁੱਛਾ ਨਾਲ ਉਹ ਪਰੇ ਪਾਸੇ, ਇੱਧਰਲੇ ਪਾਸੇ ਬਹੁਤ ਨੇ, ਇੱਥੇ ਤਾਂ ਨਹੀਂ।
ਹਾਂ ਹਾਂ ਬਹੁਤ ਲੱਗੇ। ਠੀਕ, ਤੁਸੀਂ ਖੇਚਲ ਕਰ ਲਓ ਥੋੜੀ ਘਣੀ, ਲਾ ਲਿਆ ਕਰੋ ਫਰੂਟ ਕੋਈ ਇੱਕ ਅੱਧਾ ਬੂਟਾ ਅਮਰੂਦ ਦਾ, ਕੋਈ ਲੀਚੀ ਦਾ, ਡਰੈਗਨ ਦਾ ਜਾਣਾ ਸਾਡੇ ਕੋਲ ਲੈ ਜਾਓ।
ਅਮਰੂਦ ਤਾਂ ਬਹੁਤ।
ਠੀਕ ਜੀ, ਬੜੀ ਮਿਹਰਬਾਨੀ।